ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਅਸੀਂ ਪਹੁੰਚੇ ਹਾਂ ਬੀੜ ਤਲਾਬ ਚਿੜੀਆਘਰ 'ਚ। ਸਭ ਤੋਂ ਪਹਿਲਾਂ ਜਿਨ੍ਹਾਂ ਵੀ ਮੇਰੇ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਜ ਆਪਾਂ ਤੁਹਾਨੂੰ ਚਿੜੀਆਘਰ ਦਿਖਾਵਾਂਗੇ। ਆ ਜਾਓ ਬਈ। ਨਾਲ ਨਾਲ ਹੀ ਰਹਿ। ਪਿੰਜਰਾ ਤਾਂ ਵਾਹਵਾ ਵੱਡਾ ਹੈ ਨਾ। ਕੂਲਰ ਦਾ ਫਿਰ ਗਰਮੀ ਬਹੁਤ ਆ। ਇੱਧਰ ਦਿਖਾ ਮੋਰ। ਆ ਫਿਰ ਦੇਖ, 1, 2, 3, 4, 5, 6। ਇੱਕ ਉਧਰ ਬੈਠਾ। ਖੰਭ ਵੀ ਵਾਲ ਵੱਡੇ ਹਨਾ। ਚੱਲ ਕੇ ਗਾਹਾਂ। ਹੋਰ ਤਾਂ ਅਸੀਂ ਦੇਖ ਆਏ ਤੇ ਹੁਣ ਗਾਹਾਂ ਇੱਕ ਹੋਰ ਪਿੰਜਰਾ ਆ ਗਿਆ। ਦੇਖਦੇ ਆ ਵੀ ਕੀ ਹੈ ਇਹਦੇ ਚ।
ਖਾਲੀ ਪਿਆ ਕਿ ਨਹੀਂ?
ਬਲੈਕ ਫਰੈਂਕੋਇਨ, ਪੰਜਾਬੀ ਚ ਤਾਂ ਪਤਾ ਨਹੀਂ ਕੀ ਹੈ। ਦਿਖਾ ਦੇ ਬੋਰਡ ਜਾ। ਤਿੱਤਰ ਆ ਤਿੱਤਰ। ਆ ਫਿਰਦੇ ਚਾਰ, ਦੋ ਤਿੰਨ ਹੀ ਆ।
ਆ ਬੈਠਾ।
ਦੋ ਤਿੰਨ ਹੀ ਆ। ਉਹ ਤਾਂ ਖੇਤਾਂ 'ਚ ਬਥੇਰੇ ਫਿਰਦੇ ਹੁੰਦੇ ਆ, ਇਹਨਾਂ ਦਾ ਕੀ ਦੇਖਣਾ। ਆ ਜਾ ਗਾਹਾਂ ਚੱਲਦੇ ਆ ਫਿਰ। ਕਰਦੇ ਗੱਲ। ਹਾਂਜੀ, ਹੁਣ ਅਗਲਾ ਪਿੰਜਰਾ ਆ ਗਿਆ ਬਾਂਦਰਾਂ ਦਾ।
ਅੰਦਰ ਆ ਗਿਆ।
ਬਾਂਦਰ ਹੀ ਹੈ।
ਬਾਹਰ ਬੈਠਾ ਉਹ।
ਵਾਹਵਾ ਹਨਾ। ਉਧਰ ਘਰ ਬਣਿਆ ਹੋਇਆ ਉਹਦੇ। ਗਰਮੀ ਵਾਲੀ ਆ।
ਇਹ ਕਿਆ ਪਿਆ?
ਅੱਛਾ, ਤਾਂ ਆਪਾਂ ਬੌਂਦਲੇ ਪਏ ਆ। ਖਾਣ ਨੂੰ ਕੀ ਆ?
ਅਮਰੂਦ ਖਾਈ ਜਾਂਦਾ ਨਾ।
ਹੂੰ।
ਉਹ ਇੱਕ ਚਮਚਾ ਬੈਠਾ ਬਾਹਰ ਆ, ਉਹ ਬਾਹਰ ਬੈਠਾ ਹੋਇਆ।
ਵਿੱਚ ਦੀ ਟੱਪ ਜਾਂਦਾ ਇਹ ਇਹਦੇ ਜੰਗਲੇ ਦੇ।
ਬਾਹਰ ਬੈਠਾ। ਉਹ ਮੈਂ ਕਿਤੇ ਲਫੇੜਾ ਮਾਰਿਆ ਗੱਲ ਤੇ ਆ ਗਈ।
ਰਹਿਣ ਦੇ ਪੰਗੇ ਲੈਣ ਨੂੰ।
ਬੱਚਾ ਵੀ ਹੈ।
ਹਾਂ, ਇੱਕ ਤਾਂ ਬੈਠਾ।
ਉਹ ਬੈਠਾ।
ਹੂੰ। ਚੱਲ ਫਿਰ ਆਇਆ।
ਇੱਕ ਬੈਠਾ
ਉਹ ਗੋਦੀ 'ਚ ਲੈ ਲੈ, ਗੋਦੀ 'ਚ ਲੈ ਲੈ। ਹਾਂਜੀ, ਇੱਕ ਹੋਰ ਪਿੰਜਰਾ ਆ ਗਿਆ ਚਿੜੀਆਂ ਦਾ, ਬਰਜੀਗਰ।
ਤੋਤੇ ਵਰਗਾ ਹਨਾ।
ਹੂੰ।
ਹੁੰਦੀ ਆ ਚੀਂ ਚੀਂ। ਕੀ ਪਾਇਆ ਪਿਆ? ਪਪੀਤਾ। ਗਰਮੀ ਨਾਲ ਬੁਰਾ ਹਾਲ ਹੋਇਆ ਪਿਆ।
ਹੂੰ।
ਆ ਗਿਆ ਪਿੰਜਰਾ। ਕੀ ਆ ਕੁੜੀ ਪਤਾ? ਈਮੂ।
ਹੂੰ।
ਕੁੱਕੜ ਜਿਹਾ ਉਹ ਕਿੱਡੇ ਕਿੱਡੇ ਹਨਾ। ਖੜਾ ਇਧਰ ਭੈਣ ਚੋ। ਉਹਦਾ ਉਹ ਮੱਝ ਦੇ ਕੱਟੇ ਨਾਲੋਂ ਵੀ ਵੱਡੇ ਆ।
ਹੂੰ।
ਹਾਂ, ਇੱਧਰ ਹੀ ਹੋਇਆ ਹੁਣ ਭੈਣ ਚੋਦ। ਹਾਂਜੀ, ਹੁਣ ਅਗਲੇ ਪਿੰਜਰੇ 'ਚ ਆ ਗਏ। ਇੱਥੇ ਕੀ ਆ? ਕਬੂਤਰ ਆ, ਕੁੱਕੜ ਤੇ ਖਰਗੋਸ਼। ਪੰਜ ਸੱਤ ਹੀ ਆ ਹਨਾ।
ਹੂੰ।
ਮਾਰਦੇ ਕੈਮਰਾ ਚੰਗੀ ਤਰ੍ਹਾਂ। ਚੱਲ ਗਏ ਗਾਹਾਂ ਫਿਰ, ਹੈ ਨੀ ਇੱਥੇ ਤਾਂ। ਹਾਂਜੀ, ਇੱਕ ਆ ਹੋਰ ਚੀਜ਼ ਆ, ਨਾਂ ਹੈਗਾ ਇਹਦਾ ਈਮੂ।
ਹੂੰ। ਇਹ ਖਾਈ ਕੀ ਜਾਂਦੇ ਆ?
ਵੱਡੇ ਕੱਟਿਆਂ ਵਰਗੇ ਆ ਇਹ। ਹੈ ਤਾਂ ਬੱਤਕਾਂ ਜਿਹੀਆਂ, ਪਰ ਵੱਡੀਆਂ ਵਾਲੀਆਂ। ਆਹ ਖੜਾ ਇੱਕ, ਇਹ ਪਾਸੇ ਹਟ, ਇਹ ਆ ਖੜੇ।
ਆ ਫਿਰ ਬਾਹਰ ਉਰੇ ਆ।
ਹਾਂਜੀ, ਹੁਣ ਆਹ ਸ਼ੇਰ ਆ ਬੈਠੇ ਦੋ ਦੋ ਹੀ ਆ, ਚੀਤੇ ਜਿਹੇ ਹਨਾ, ਇੰਨੀ ਦੂਰੋਂ ਦੀਂਦੇ ਨੀ।
ਦੋ ਹੀ ਆ, ਦੋ ਹੀ ਆ। ਹੂੰ। ਉਧਰ ਗਾਂਹ ਜਾ ਕੇ ਦਿਖਾ ਕੇ ਆਉਂਦੇ ਆ।
ਪਿੰਜਰਾ ਹੀ ਬੜਾ ਵੱਡਾ ਹੈ ਹਨਾ।
ਇੱਥੋਂ ਦੇਖ ਲਾ। ਸ਼ੇਰ ਸ਼ੇਰਨੀ ਆ ਕਿ ਊਂ ਇਕੱਲੇ ਸ਼ੇਰ ਹੀ ਆ?
ਇਹ ਨਹੀਂ ਪਤਾ,
ਇਹ ਚੀਤਾ ਚੀਤਨੀ ਆ।
ਇਹ ਨਹੀਂ ਪਤਾ। ਹੁੱਕੀ ਜਾਂਦੇ ਆ ਕੁੱਤੇ ਵਾਂਗੂ।
ਪਿੰਜਰਾ ਜਿਹਾ ਛੋਟਾ ਹੋਣਾ ਚਾਹੀਦਾ, ਦਿਖਦੇ ਨੀ। ਸਹੀ ਦੀਂਦੇ ਆ।
ਹਾਂਜੀ, ਇੱਕ ਜਾਨਵਰ ਹੋਰ ਆ। ਆਹ ਇਹਦਾ ਬੋਰਡ ਦਿੱਤਾ ਹੋਇਆ ਇਹਦੇ ਬਾਰੇ।
ਨਾ ਇਹਦਾ ਸਹੀ
ਸੇ ਕੰਡਿਆਂ ਵਾਲਾ ਹੁੰਦਾ ਜਿਹੜਾ,
ਹੈਗਾ ਵੀ ਹੈਗਾ ਨਹੀਂ।
ਇੱਕ ਅੱਧਾ ਹੋਊ ਜੇ ਹੋਇਆ ਤਾਂ।
ਉਹ
ਹੈਗਾ ਹੈਗਾ ਹੈਗਾ।
ਇਹ ਮਿਟਿਆ ਪਿਆ,
ਇਹ ਕੈਮਰੇ ਵਿੱਚ ਨਹੀਂ ਦੀਂਦਾ ਮੇਰੇ ਹਿਸਾਬ ਨਾਲ।
ਮਰੀ ਜਾਂਦਾ ਗਾ।
ਕੰਡੇ ਹੀ ਦੀਂਦੇ ਚਿੱਟੇ ਜਿਹੇ ਨੀ।
ਇਹ ਉਹ ਬੈਠਾ,
ਨਹੀਂ ਨਹੀਂ,
ਚਲੇ ਗਏ ਫਿਰ। ਹੁਣ ਆਈਆਂ ਜੀ ਬੱਤਕਾਂ, ਚਿੱਟੀਆਂ ਚਿੱਟੀਆਂ ਤੇ ਕਾਲੀਆਂ।
ਤਲਾਬ ਵੀ ਬਣਾਇਆ।
ਤਲਾਬ ਤਾਂ ਬਣੂਗਾ ਹੀ, ਪਾਣੀ ਹੈ ਨਹੀਂ ਪਰ।
ਆ ਬਾਲਟੀ ਚ ਪਾਇਆ ਵਾ ਪਾਣੀ।
ਇਹ ਚੁੰਝ ਕਿੱਡੀ ਆ ਨਾ, ਜਿਹੜੀਆਂ ਆਪਣੇ ਘਰਾਂ 'ਚ ਰੱਖੀ ਬੈਠੇ ਹੁੰਦੇ ਆ ਉਹ ਤਾਂ ਹੋਰ ਹੁੰਦਾ ਗਾ।
ਇਹਦਾ ਆਪਣੇ ਗਲ ਵਿੱਚ ਦੀ ਕੱਢ ਦੂ ਹਨਾ, ਉਹ ਐਡੀ ਹੋਈ ਚੁੰਝ ਦੀ।
ਕੱਢੂਗੀ ਇਹ ਤਾਂ। ਇੱਧਰ ਹੈਗਾ ਕੁਛ
ਉਹ ਮੋਰ ਆ ਇੱਧਰ ਤਾਂ, ਉਧਰਲੀ ਸਾਈਡ।
ਵਿੱਚ ਤਾਂ ਇੱਕ ਦੋ ਹੀ ਆ। ਚਲੋ ਠੀਕ ਆ ਜੀ, ਅੱਗੇ ਚੱਲਦੇ ਆ। ਹਾਂ ਕਰਨ, ਕਿਵੇਂ ਲੱਗੇ ਜਾਨਵਰ?
ਜਾਨਵਰ ਤਾਂ ਵਧੀਆ ਪਰ ਆ ਜੇ, ਪਰ ਠੰਡਾ ਜਾਵੇ, ਗਰਮੀ ਤਾਂ ਬਾਹਲੀ ਆ।
ਆਉਣਾ ਚਾਹੀਦਾ ਕਿ ਨਹੀਂ ਇੱਥੇ? ਜਾਨਵਰ ਕਿੰਨੇ ਕੁ?
ਜਾਨਵਰ ਤਾਂ ਥੋੜ੍ਹੀ ਆ, ਤੇ ਬਾਕੀ ਆਪਾਂ ਦੇਖਣੀ ਦੇਖ ਲੈਂਦੇ ਆ ਗਾਂਹ ਜਾ ਕੇ।
ਕੁਛ ਅਜੇ ਰਹਿੰਦੇ ਆ, ਉਹ ਤੁਹਾਨੂੰ ਦਿਖਾਉਣੇ ਆ।
ਦਿਖਾ।
ਹਾਂ, ਝੂਲਿਆਂ ਦੇ ਝੂਟੇ ਲੈ ਲਾ ਓਏ,
ਛੱਡ ਪਰੇ, ਗਰਮੀ ਬਹੁਤ ਆ, ਗਰਮੀ ਬਹੁਤ ਆ।
ਲੈ ਲਾ। ਕੀ ਤੇ ਘਰੇ ਕੀ ਕਰਨ ਆਇਆ ਸੀਗਾ?
ਤੁਰਿਆ ਦਾ ਮਸਾ ਜਾਂਦਾ, ਮੈਨੂੰ ਕੀ ਪਤਾ ਹੀ। ਪਹਿਲਾਂ ਤਾਂ ਛਾਂ ਸੀ, ਹੁਣ ਧੁੱਪ ਕੱਢਤੀ। ਜਾਣਕਾਰੀ ਵਾਲਾ ਬੋਰਡ ਦਿਖਾ ਦੇ।
ਕੀ ਲਿਖਿਆ ਪੜ੍ਹ ਕੇ ਸੁਣਾ।
ਚਿੜੀਆਘਰ ਅੰਦਰ ਜੰਗਲੀ ਜੀਵਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਕਾਹਤੋਂ?
ਇਹ ਸਾਡੇ ਮਿੱਤਰ ਹਨ
ਉਸ ਤੋਂ ਬਾਅਦ
ਅਤੇ ਇਹ ਕਾਨੂੰਨੀ ਅਪਰਾਧ ਹੈ ਇਹਨਾਂ ਨੂੰ ਛੇੜਨਾ।
ਚੱਲ ਆ ਜਾ ਫਿਰ, ਬਾਹਲੀ ਜਾਣਕਾਰੀ ਦੇਣ ਦੀ ਲੋੜ ਨਹੀਂ। ਆ ਟੁੱਟੀ ਜਿਹੀ ਝੋਪੜੀ ਜਿਹੀ ਆ ਗਈ।
ਟੁੱਟੀ ਏਸੀ ਲਵਾਈ ਬੈਠੇ ਅੰਦਰ।
ਅੱਛਾ,
ਹੋਰ ਲੱਕੜ ਦੀ ਬਣਾਈ ਆ।
ਇੱਧਰ ਤਾਂ ਘੈਂਟ ਆ ਹਨਾ।
ਠੰਡੀ ਠੰਡੀ ਹਵਾ, ਬੈਠੀ ਆ 2 ਮਿੰਟ।
ਬਹਿਨੇ ਆ, ਉਹ ਝੂਲਿਆਂ ਤੇ ਬਹਿਨੇ ਆ ਓਏ।
ਆ ਉਸ ਥੜੀ ਉੱਚੀ ਥੜੀ ਤੇ ਚੱਲਦੇ ਆ।
ਇੱਧਰ ਦੇਖ ਕੇ ਆਉਣੇ ਆ ਕੀ ਚੀਜ਼ ਆ।
ਉਹਦਾ ਕੱਲੀ ਉੱਚੀ ਜਿਹੀ ਝੋਕ ਥੜੀ ਆਈ ਆ, ਲਾਈਆਂ ਉੱਚੀ ਆ ਕਰਕੇ।
ਚੜ੍ਹ ਜਾ, ਚੱਲ ਕਰ ਲਾ ਚਾਅ ਪੂਰਾ, ਪੈਸੇ ਵੀ ਦਿੱਤੇ ਆ ਹੁਣ। ਇੰਨੇ ਜਾਨਵਰ ਹੈ ਨਹੀਂ ਹਨਾ, 6-7 ਕੀ ਆ।
ਛੋਟਾ ਬੀੜ ਤਲਾਬ ਹੈ ਨਾ।
ਛੋਟਾ ਇਹ ਚਿੜੀਆਘਰ।
ਉਹਦਾ ਰਾਹ ਕਿੱਧਰ ਦੀ ਆ?
ਆਹ ਬਾਂਦਰ ਤੋਂ ਬੰਦਾ ਬਣੇ।
ਇਹ ਐਂ ਬਣਿਆ ਬਾਂਦਰ ਤੋਂ ਬੰਦਾ, ਹਿਊਮਨ ਐਵੋਲੂਸ਼ਨ।
ਆਇਆ ਚੱਲੀਏ।
ਚੱਲ ਪਹਾੜੀ ਹੈ ਇਹ ਗਾਹਾਂ। ਆਹ ਤਾਂ ਆਪਣੇ ਖੇਤਾਂ 'ਚ ਵੀ ਹੁੰਦਾ, ਖਾਲਿਆਂ 'ਚ।
ਠੀਕ ਇੱਥੇ ਮਾਰਦਾ।